142 ਐਮਪੀਆਂ ਨੂੰ ਕੇਂਦਰ ਸਰਕਾਰ ਵੱਲੋਂ ਸਸਪੈਂਡ ਕੀਤੇ ਜਾਣ ਦੇ ਰੋਸ ਵਿੱਚ ਅੱਜ ਪੂਰੇ ਦੇਸ਼ ਵਿੱਚ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਪੱਧਰ ਤੇ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਰੋਸ ਪ੍ਰਦਰਸ਼ਨ ਕੀਤੇ ਗਏ ਜਿਸ ਦੇ ਤਹਿਤ ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਤੇ ਗੁਰਦਾਸਪੁਰ ਤੋਂ ਐਮ.ਐਲ.ਏ. ਬਰਿੰਦਰ ਮੀਤ ਸਿੰਘ ਪਾੜਾ ਦੀ ਅਗਵਾਈ ਹੇਠ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ ਗੱਲਬਾਤ ਦੌਰਾਨ ਐਮ.ਐਲ.ਏ. ਬਰਿੰਦਰ ਮੀਤ ਸਿੰਘ ਪਾੜਾ ਨੇ ਕਿਹਾ ਕਿ ਦੇਸ਼ ਦੇ ਲੋਕ ਸਭਾ ਦੇ 142 ਸੰਸਦ ਮੈਂਬਰਾਂ ਨੂੰ ਸਸਪੈਂਡ ਕੀਤਾ ਗਿਆ ਹੈ ਉਹਨਾਂ ਨੇ ਕਿਹਾ ਕਿ ਸਿਕਿਉਰਿਟੀ ਬਰੀਚ ਪਾਰਲੀਮੈਂਟ ਦੇ ਵਿੱਚ ਹੋਣਾ ਇੱਕ ਬਹੁਤ ਵੱਡੀ ਘਟਨਾ ਹੈ ਔਰ ਇਹ ਭਾਜਪੀ ਦੇ ਇੱਕ ਮੈਂਬਰ ਪਾਰਲੀਮੈਂਟ ਦੇ ਐਂਟਰੀ ਪਾਸ ਤੇ ਸਭ ਕੁਝ ਹੋਇਆ ਔਰ ਇਹ ਗੱਲ ਕਿਸੇ ਤੋਂ ਵੀ ਲੁਕੀ ਸ਼ੂਪੀ ਨਹੀਂ ਹੈ ਉਹਨਾਂ ਨੇ ਕਿਹਾ ਕਿ ਆਪੋਜੀਸ਼ਨ ਦਾ ਇਹ ਹੱਕ ਬਣਦਾ ਹੈ ਕਿ ਜੇਕਰ ਕੋਈ ਵੀ ਸਰਕਾਰ ਦੇ ਖਿਲਾਫ ਗੱਲ ਹੁੰਦੀ ਹੈ ਤਾਂ ਖੜੇ ਹੋ ਕੇ ਉਸ ਦਾ ਜਵਾਬ ਮੰਗਣਾ ਪਰ ਇਸ ਗੱਲ ਦਾ ਜਵਾਬ ਦੇਣ ਦੀ ਬਜਾਏ ਲੋਕ ਸਭਾ ਦੇ ਵਿੱਚੋਂ 142 ਸੰਸਦ ਮੈਂਬਰਾਂ ਨੂੰ ਸਸਪੈਂਡ ਹੀ ਕਰ ਦਿੱਤਾ ਗਿਆ ਜੋ ਕਿ ਦੇਸ਼ ਦੇ ਲੋਕਤੰਤਰ ਦੇ ਵਿੱਚ ਸਭ ਤੋਂ ਮੰਦ ਭਾਗੀ ਗੱਲ ਹੈ ਇਸ ਦੇ ਰੋਸ ਵਜੋਂ ਅੱਜ ਉਹਨਾਂ ਵੱਲੋਂ ਸਮੁੱਚੇ ਜ਼ਿਲ੍ਹੇ ਦੇ ਕਾਂਗਰਸੀਆਂ ਨੂੰ ਨਾਲ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸ਼ਹੀ ਰਵਈਆ ਨਹੀਂ ਚਲੇਗਾ ਨਹੀਂ ਚਲੇਗਾ ਨਹੀਂ ਚਲੇਗਾ ਲੋਕਤੰਤਰ ਦੇ ਕਾਤਲ ਸਰਕਾਰ ਮਰਦਾਬਾਦ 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 ਲੋਕਤੰਤਰ ਦੀ ਕਾਤਲ ਸਰਕਾਰ ਮਰਦਾਬਾਦ ਮਰਦਾਬਾਦ ਦੀ ਸਰਕਾਰ ਮੁਕਾਬਲਾ ਜਿਹੜਾ ਪੂਰੇ ਡਿਸਟ੍ਰਿਕਟ ਲੈਵਲ ਦੇ ਉੱਤੇ ਸਾਰੇ ਪੰਜਾਬ ਚ ਔਰ ਮੇਰੇ ਖਿਆਲ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਆ ਪ੍ਰੋਟੈਸਟ ਕੀਤੇ ਜਾ ਰਹੇ ਆ ਜਿਹੜੇ 142 ਐਮਪੀ اپੋਜੀਸ਼ਨ ਵਾਲੇ ਸੈਂਟਰ ਸਰਕਾਰ ਨੇ ਸਸਪੈਂਡ ਕੀਤੇ ਆ ਕਿਉਂਕਿ ਜਿਹੜਾ ਸਕਿਉਰਿਟੀ ਬਰੀਚ ਪਾਰਲੀਮੈਂਟ ਦੇ ਵਿੱਚ ਹੋਇਆ اپੋਜੀਸ਼ਨ ਨੇ ਇਕੱਠੇ ਹੋ ਕੇ ਇਹ ਗੱਲ ਆਵਾਜ਼ ਉਠਾਈ ਔਰ ਅਮਿਤ ਸ਼ਾਹ ਜੀ ਨੂੰ ਬਤੌਰ ਹੋਮ ਮਿਨਿਸਟਰ ਪ੍ਰਾਇਮ ਮਿਨਿਸਟਰ ਸਾਹਿਬ ਨੂੰ ਇਸ ਗੱਲ ਤੇ ਕਿਹਾ ਕਿ ਇਹ ਕਿਉਂ ਹੋਈ ਆ ਕਿਉਂਕਿ ਉਹ ਭਾਜਪਾ ਦਾ ਐਮਪੀ ਸੀਗਾ ਜਿਹਦੀ ਰეკਮੈਂਡੇਸ਼ਨ ਦੇ ਉੱਤੇ ਉਹ ਬੰਦੇ ਅੰਦਰ ਆਏ ਨੇ ਸੋ ਇਹ ਕੋਈ ਛੋਟੀ ਗੱਲ ਨਹੀਂ ਆ ਔਰ ਆਪੋਜੀਸ਼ਨ ਦਾ ਰਾਈਟ ਹੈ ਕਿ ਜੇ ਕੋਈ ਇਸ ਤਰ੍ਹਾਂ ਦੀ ਇਨਸੀਡੈਂਟ ਹੁੰਦਾ ਹੈ ਤੇ ਉਹ ਆਪੋਜੀਸ਼ਨ ਦਾ ਕੰਮ ਹੀ ਹੁੰਦਾ ਕਿ ਉਸ ਦੇ ਉੱਤੇ ਖੜੇ ਹੋ ਕੇ ਤੇ ਜਵਾਬ ਮੰਗਣ ਬਟ ਉਲਟਾ ਇਸ ਗੱਲ ਨੂੰ ਜਵਾਬ ਦੇਣ ਦੀ ਬਜਾਏ ਇਹਨਾਂ ਨੇ ਕਨਸਟੀਟਿਊਸ਼ਨ ਦਾ ਕਤਲ ਕੀਤਾ ਉਹਨਾਂ ਦੀਆਂ ਜੋ ਰਾਈਟਸ ਬਣਦੇ ਉਹਨਾਂ ਦਾ ਕਤਲ ਕਰਕੇ ਔਰ ਉਹਨਾਂ ਨੂੰ ਸਸਪੈਂਡ ਕਰਤਾ ਜੋ ਦੇ ਸਬੰਧ ਦੇ ਵਿੱਚ ਅਸੀਂ ਇਹ ਪ੍ਰੋਟੈਸਟ ਜਿਹੜਾ ਕਰ ਰਹੇ ਹਾਂ ਸਰ ਦੇਖ ਸਕਦੇ ਕਿ ਪੰਜਾਬ ਦੇ ਵਿੱਚ ਜਿਹੜਾ ਇਤਨੀ ਕਿਤੇ ਲੁਟਾਫੋਮਾਂ ਚੋਰੀਆਂ ਗਈ ਕੁਝ ਹੋ ਰਹੀ ਹੈ ਦੇਖੋ ਪੰਜਾਬ ਦੇ ਵਿੱਚ ਤੇ ਇੱਕ ਕਲਚਰ ਬਣ ਗਿਆ ਹੁਣ ਕਿ ਲੁੱਟਾਂ ਖੋਹਾਂ ਜਿਹੜੀਆਂ ਨਿਤ ਹੋ ਰਹੀਆਂ ਮੇਰਾ ਗੁਰਦਾਸਪੁਰ ਸੀਗਾ ਇਹ ਪਿਛਲੇ 5 ਸਾਲ ਜਦੋਂ ਮੈਂ ਗਵਰਨਮੈਂਟ ਦੇ ਵਿੱਚ ਸੀਗਾ ਕਦੇ ਵੀ ਇੱਕ ਇਨਸੀਡੈਂਟ ਨਹੀਂ ਸੀ ਸੁਣਿਆ ਤੁਸੀਂ ਵੀ ਇੱਥੇ ਸਾਰੇ ਪੱਤਰਕਾਰ ਤਾਂ ਕਰਦੇ ਹੋ ਪਰ ਹੁਣ ਤੇ ਮਤਲਬ ਕਮਾਲ ਹੋ ਗਈ ਆ ਮੇਰਾ ਇੱਕ ਸਰਵੰਟ ਆ ਉਹ ਪਾੜੇ ਪਿੰਡ ਤੋਂ ਘਰ ਆ ਰਿਹਾ ਸੀ ਮੇਰੇ ਘਰ ਦੇ ਬਿਲਕੁਲ ਨਾਲ ਗਲੀ ਦੇ ਵਿੱਚ ਉਹਨੂੰ ਰੋਕੇ ਤੇ ਗਰੀਬ ਬੰਦਾ ਜਿਹੜਾ ਨਵਾਂ ਮੋਬਾਈਲ ਲੈ ਕੇ ਦਿੱਤਾ ਉਹਨੂੰ ਕਹਿੰਦੇ ਇੱਕ ਮਿੰਟ ਮੋਬਾਈਲ ਦਸੀ ਐਕਟਿਵਾ ਤੇ ਮੁੰਡਾ ਆਇਆ ਉਹਨੇ ਮੋਬਾਈਲ ਖੋਇਆ ਤੇ ਕਾਰਜਕਾਰਤਾ ਨੂੰ ਬੇਨਤੀ ਕੀਤੀ ਹੈ ਮੇਰੇ ਮੇਰੇ ਘਰ ਦੇ ਲਾਗੇ ਸੰਗਲਪੁਰਾ ਰੋਡ ਤੇ ਗੱਡੀ ਸੇ ਬਾਹਰ ਖੜੀ ਸੀ ਉਹ ਗੱਡੀ ਜਿਹੜੀ ਇੱਟਾਂ ਤੇ ਖੜੀ ਕਰਕੇ ਚਾਰੇ ਟਾਇਰ ਲਾ ਕੇ ਲੈ ਗਏ ਕਿਸੇ ਦਾ ਤੰਨ ਲਾਇਆ ਜਾਂਦਾ ਕਿਸੇ ਦੀ ਚੈਨੀ ਖੋਈ ਜਾਂਦੀ ਹੈ ਗੈਂਗਸਟ ਗੈਂਗਸਟ੍ਰੀਜ਼ਮ ਜਿਹੜਾ ਉਹ ਪੀਕ ਤੇ ਆ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਸਰਕਾਰ ਨੂੰ ਦੇਖਣੀਆਂ ਚਾਹੀਦੀਆਂ ਲੋਕ ਗੱਲ ਸਿਰਫ ਰਾਜਨੀਤੀ ਕਰਨ ਦੀ ਨਹੀਂ ਜੇ ਉਹ ਜਿਹਾ ਮਾਹੌਲ ਰਹਿੰਦਾ ਤੇ ਉਸ ਸੂਬੇ ਨੂੰ ਇਹਦਾ ਖਮਿਆਜਾ ਸਾਡੇ ਵਪਾਰੀ ਭਰਾਵਾਂ ਨੂੰ ਔਰ ਕਾਰੋਬਾਰ ਤੇ ਬਹੁਤ ਪੈਂਦਾ ਕਿਉਂਕਿ ਦੈਨ ਨੋਬਾਡੀ ਇਨਵੈਸਟ ਇਨ ਦੈਟ ਸਟੇਟ ਸੋ ਮੈਂ ਸਮਝਦਾ ਕਿ ਸਰਕਾਰ ਨੂੰ ਜਿਹੜਾ ਬੜੀ ਸੰਜੀਦਗੀ ਦੇ ਨਾਲ ਇਹਦੇ ਤੇ ਕੰਮ ਕਰਨਾ ਚਾਹੀਦਾ ਪਿਛਲੇ ਦਿਨ ਜਿਹੜੀ ਹੈਗੀ ਆ ਉਦਘਾਟਨ ਕੀਤਾ ਗਿਆ ਸੀ ਮੁੱਖ ਮੰਤਰੀ ਜੀ ਨੂੰ ਆ ਕੇ ਲਾਈਟਾਂ ਆਉਂਦੀਆਂ ਜਿਹੜੀਆਂ ਤਿਬੜੀ ਚੌਂਕ ਤੋਂ ਲੈ ਕੇ ਤੇ ਬਾਈਪਾਸ ਤੱਕ ਲਾਈਟਾਂ ਚ ਗਈਆਂਗੇ ਸਟੀਲ ਲਾਈਟਾਂ ਜਿਹੜੀਆਂ ਸੀ ਉਹ ਉਦਘਾਟਨ ਹੋਣ ਤੋਂ ਬਾਅਦ ਅਗਲੇ ਦਿਨ ਹੀ ਲਾਈਟਾਂ ਜਿਹੜੀਆਂ ਬੰਦ ਹੋ ਗਈਆਂ ਉਹ ਕਿਤਾ ਦੇ ਦੇਖੋ ਅਸੀਂ ਤਾਂ ਕੋਸ਼ਿਸ਼ ਕਰਦੇ ਰਹਿੰਦੇ ਆ ਵੀ ਜਗਾਈਏ ਹੁਣ ਪਤਾ ਨਹੀਂ ਕਿਹੜਾ ਸ਼ਰਤ ਕਰਕੇ ਇਹਨੂੰ ਬੰਦ ਕਰਦਾ ਪਰ ਇਦਾਂ ਲਾਈਟ ਸਾਡੀ ਬੁੱਝਣੀ ਨਹੀਂ